ਡੈਡੀ, ਕੀ ਕਰ ਰਹੇ ਹੋ?
ਉਹ ਪੁੱਤਰਾ, ਆਪਾਂ ਕਰਦੇ ਆ ਮੋਟਰਸਾਈਕਲ GPS ਤੇ। ਜਿਹੜੇ ਲੋਕਾਂ ਦੇ ਮੋਟਰਸਾਈਕਲ ਚੋਰੀ ਹੁੰਦੇ ਨਾ, ਉਹ ਐਂ ਪਤਾ ਲੱਗਦਾ। ਲੈ ਵੀ ਸਾਰੇ ਤੁਸੀਂ ਨਾ ਲੈਪਟਾਪ ਦੇ ਉੱਪਰ ਦੇਖੋ, ਮੈਂ ਤੁਹਾਨੂੰ ਦਿਖਾਉਣਾ ਆ, ਚੱਕੋ। ਇਹ ਵੀ GPS ਦੇ ਕਿੰਨੇ ਫਾਇਦੇ ਹੁੰਦੇ ਨੇ। ਜਿਵੇਂ ਕਿ ਲੈਪਟਾਪ ਅਸੀਂ ਲਾ ਰੱਖਿਆ, ਠੀਕ ਹੈ, ਵੀ ਕੋਈ ਵੀ ਵਹੀਕਲ ਜੇ ਆਪਣਾ ਗੁੰਮ ਹੋ ਗਿਆ ਤਾਂ ਆਪਾਂ ਲੋਕੇਸ਼ਨ ਟਰੈਕ ਕਰ ਸਕਦੇ ਹਾਂ। ਉਹ ਕਿਵੇਂ ਕਰ ਸਕਦੇ ਆ, ਤੁਹਾਨੂੰ ਦਿਖਾਈਏ। GPS ਲੱਗਿਆ ਹੋਣਾ ਚਾਹੀਦਾ ਹੈ ਬਾਬੇ, ਥੋੜ੍ਹੇ ਰੁਪਇਆਂ ਦੇ ਵਿੱਚ ਆਪਣਾ ਲੱਖਾਂ ਦਾ ਗੱਡੀ ਬਚ ਸਕਦੀ ਆ। ਦੇਖੋ ਜੀ, ਜਿਹੜੇ ਜਿਹੜੇ GPS ਲਾਏ ਹੋਏ ਨੇ, ਜਿਵੇਂ ਆਹ ਮੋਟਰਸਾਈਕਲ ਫਿਰਦੇ ਨਾ, ਆਹ ਟਰੈਕ ਕਰ ਸਕਦੇ ਆ ਵੀ ਅੱਜ ਇਹ ਮੋਟਰਸਾਈਕਲ ਕਿੱਥੇ ਫਿਰਦਾ। ਆਹ ਦੇਖੋ ਜੀ, ਚੈੱਕ ਕਰੋ, ਆਹ ਫਿਰਦਾ। ਜਿੰਨੇ ਵੀ GPS ਲਾਏ ਨਾ, ਸਾਰਿਆਂ ਨੂੰ ਇਹ ਟਰੈਕ ਕਰ ਸਕਦੇ ਆ। ਇਹ ਤੁਸੀਂ ਆਪਣੇ ਫੋਨ ਦੇ ਵਿੱਚ ਹੀ ਕਰ ਸਕਦੇ ਹੋ ਖੁਦ ਹੀ। ਜਿੱਥੇ ਮਰਜ਼ੀ ਹੋਵੇ ਮੋਟਰਸਾਈਕਲ, ਸਾਰੇ ਮੋਟਰਸਾਈਕਲ ਦਾ ਪਤਾ ਲੱਗੂ, ਕਿਉਂਕਿ ਸਾਡੀ ਮੇਨ ਐਪ ਹੈ, ਤਾਂ ਕਰਕੇ ਅਸੀਂ ਸਾਰੇ ਦੇਖ ਰਹੇ ਹਾਂ। ਤੁਸੀਂ ਇੱਕ ਇਕੱਲਾ ਮੋਟਰਸਾਈਕਲ ਦੇਖ ਸਕਦੇ ਹੋ, ਤੁਹਾਡਾ ਮੋਟਰਸਾਈਕਲ ਦੂਜਾ ਬੰਦਾ ਨਹੀਂ ਦੇਖੂਗਾ। ਲੈ ਵੀ GPS ਤੁਸੀਂ ਵੀ ਲਵਾ ਸਕਦੇ ਹੋ, ਬਹੁਤ ਘੈਂਟ ਚੀਜ਼ ਹੈ ਬਈ। ਆਹ ਦੇਖੋ, ਜਿਹੜੇ ਜਿਹੜੇ ਮੋਟਰਸਾਈਕਲ ਲੱਗੇ ਹੈ ਨਾ, ਇਹ ਸਾਨੂੰ ਲੋਕੇਸ਼ਨ ਆ ਚੈੱਕ ਕਰ ਸਕਦੇ ਆ। ਇੱਕ ਆਹ ਖੜ੍ਹਾ ਤੇ ਸਾਰੇ ਮੋਟਰਸਾਈਕਲ ਹੀ ਨੇ ਇਹ, ਜਿਹੜੇ ਮਰਜ਼ੀ ਦੇਖ ਲਓ। ਲੈ ਵੀਡੀਓ ਸ਼ੇਅਰ ਕਰ ਦਿਓ, ਜਿਹਨੇ GPS ਲਵਾਉਣਾ ਹੈ ਤਾਂ ਉੱਪਰ ਦਿੱਤੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ ਬਈ। ਕਰੋ ਜਲਦੀ।